ਪੰਜਾਬ ਅੰਦਰ ਜੋ ਚਿੱਟੇ ਦਾ ਦੌਰ ਗੁਜ਼ਰ ਰਿਹਾ ਹੈ, ਚਿੱਟੇ ਦੇ ਕਾਰਨ ਆਏ ਦਿਨ ਗੱਭਰੂ ਪੁੱਤ ਮਾਵਾਂ ਦੇ ਇਸ ਚਿੱਟੇ ਨਸ਼ੇ ਦੀ ਦਲਦਲ ਵਿੱਚ ਬਹਿ ਕੇ ਰੱਬ ਨੂੰ ਪਿਆਰੇ ਹੋ ਰਹੇ ਨੇ ਤੇ ਕਈ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਅਤੇ ਸੁਹਾਗਣਾਂ ਦੇ ਸੁਹਾਗ ਇਸ ਚਿੱਟੇ ਦੇ ਕਾਰਨ ਰੱਬ ਨੂੰ ਪਿਆਰੇ ਹੋ ਰਹੇ ਨੇ। ਤੇ ਅੱਜ ਦੇ ਹਾਲਾਤਾਂ ਨੂੰ ਵੇਖਦਿਆਂ ਇੱਕ ਪਿੰਡ ਭਗਤ ਸਾਹਿਬ ਭਾਈਕਾ ਦੀ ਜੰਪਲ ਤੇ ਨੇ ਚਿੱਟੇ ਨਸ਼ੇ ਤੇ ਗੀਤ ਗਾ ਕੇ ਇੱਕ ਵੱਖਰੀ ਸਿਰ ਦੇਣ ਦੀ ਕੋਸ਼ਿਸ਼ ਕੀਤੀ। ਮੀਡੀਆ ਨਾਲ ਵਿਸ਼ੇਸ਼ ਗੱਲਬਾਤ ਕਰਦੇ ਗਾਇਕਾ ਰਮਨ ਗਿੱਲ ਨੇ ਦੱਸਿਆ ਕਿ ਪੁਲਿਸ ਨੇ ਜੋ ਚਿੱਟਾ ਗੀਤ ਗਾਇਆ ਹੈ, ਉਸ ਵਿੱਚ ਉਸਨੇ ਆਮ ਪਿੰਡਾਂ ਦੇ ਹਾਲਾਤਾਂ ਨੂੰ ਬਿਆਨ ਕੀਤਾ, ਕਿਸ ਤਰ੍ਹਾਂ ਨੌਜਵਾਨ ਚਿੱਟੇ ਕਾਰਨ ਮਰ ਰਹੇ ਨੇ ਤੇ ਸਾਡੀਆਂ ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ ਨੇ, ਪਰ ਅਜਿਹੇ ਨਸ਼ਿਆਂ ਨੂੰ ਬੰਦ ਕਰਾਉਣ ਵਿੱਚ ਅਸਫਲ ਸਾਬਤ ਹੋ ਰਹੀਆਂ ਨੇ। ਇਸ ਮੌਕੇ ਤੇ ਰਮਨ ਗਿੱਲ ਨੇ ਕਿਹਾ ਕਿ ਸਰੋਤਿਆਂ ਨੂੰ ਅਪੀਲ ਕਰਦੇ ਹਾਂ ਕਿ ਚਿੱਟਾ ਗੀਤ ਹਰ ਇੱਕ ਵਿਅਕਤੀ ਜ਼ਰੂਰ ਸੁਣੇ ਤੇ ਦੇਖ ਕੇ ਇਸ ਗੀਤ ਵਿੱਚ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ ਹੈ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਜੀ।
ਇੱਕ ਮਿੰਟ। ਹਾਂਜੀ ਮੈਮ।
ਹਾਂਜੀ, ਮੈਂ ਰਮਨ ਗਿੱਲ ਜੀ। ਆਪਣਾ ਹੁਣੇ ਚਿੱਟਾ Song, ਕਿਉਂਕਿ ਮੇਰਾ ਨਹੀਂ ਕਹਿ ਸਕਦੀ, ਆਪਣੇ ਸਾਰਿਆਂ ਦੇ ਚਿੱਟਾ Song ਹੈ ਜੀ ਉਹ, ਕਿਉਂਕਿ ਸਾਡੇ ਸਮਾਜ ਦੀ ਬਹੁਤ ਵੱਡੀ ਇਹ ਲੋੜ ਸੀ ਸਾਨੂੰ ਨੌਜਵਾਨਾਂ ਨੂੰ ਅਵੇਅਰ ਕਰਨ ਦੀ ਨਸ਼ਿਆਂ ਤੋਂ ਕਿ ਇਹਦੇ ਕਿੰਨੇ ਨੁਕਸਾਨ ਨੇ। ਅਤੇ ਹੁਣੇ ਆਪਣਾ Song ਆਇਆ ਜੀ ਚਿੱਟਾ, ਤੁਸੀਂ ਸਾਰੇ ਬਹੁਤ ਸਾਰਾ ਪਿਆਰ ਦੇ ਰਹੇ ਹੋ, ਮੈਂ ਸਾਰਿਆਂ ਦਾ ਦਿਲ ਤੋਂ ਸ਼ੁਕਰੀਆ ਕਰਦੀ ਹਾਂ ਜੀ।
ਕੀ ਖਾਸ ਹੈ ਮੈਮ ਇਸ ਗਾਣੇ 'ਚ?
ਮੈਂ ਪਹਿਲਾਂ ਹੀ ਦੱਸਿਆ ਜੀ, ਜਿੱਦਾਂ ਹੁਣ ਕਿ ਨਸ਼ੇ ਸਾਡੇ ਸਾਰੀ ਨੌਜਵਾਨ ਪੀੜ੍ਹੀ ਹੈ ਜਿਹੜੀ ਯੰਗ ਏਜ ਦੀ, ਠੀਕ ਆ, ਉਹ ਸਾਰੀ ਕਿ ਨਸ਼ਿਆਂ ਦੇ ਵਿੱਚ ਡਿੱਗ ਚੁੱਕੀ ਆ। ਚਿੱਟਾ ਕਿ ਇੱਕ ਬਹੁਤ ਖਤਰਨਾਕ ਖਤਰਨਾਕ ਨਸ਼ਾ ਜਿਸ ਦਾ ਐਂਡ ਸਿਰਫ ਇੱਕ ਮੌਤ ਆ, ਹੋਰ ਕੁਛ ਨਹੀਂ ਹੈ ਨਾ। ਕਿਉਂਕਿ ਇਹ ਜਦੋਂ ਇਹ ਨਸ਼ਾ ਹੁੰਦਾ ਨਾ, ਇੱਕ ਵਾਰੀ ਬੰਦਾ ਲੱਗ ਜਾਂਦਾ, ਬਸ ਉਹਦਾ ਐਂਡ ਆ ਜਿਹੜਾ ਮੌਤ ਨਾਲ ਹੀ ਖਤਮ ਹੁੰਦਾ। ਅਤੇ ਮੇਰੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਨਸ਼ਿਆਂ ਤੋਂ ਦੂਰ ਰਹੋ ਜੀ। ਮੈਂ ਇਹ ਤੁਹਾਨੂੰ ਅਵੇਅਰ ਕਰਨ ਲਈ ਇੱਕ Song ਲੈ ਕੇ ਆਈ ਹਾਂ, ਕੋਈ ਮੈਂ ਕਮਰਸ਼ੀਅਲ Song ਨਹੀਂ ਕੀਤਾ ਜਾਂ ਮੈਂ ਕੋਈ ਆਪਣੇ ਆਪ ਨੂੰ ਪ੍ਰਮੋਟ ਕਰਨਾ ਸੀ। ਇਹ ਸਾਡੇ ਸਮਾਜ ਦੀ ਬਹੁਤ ਵੱਡੀ ਲੋੜ ਸੀ। ਸਾਡੀ ਸਾਰੀ ਟੀਮ ਵੱਲੋਂ, ਸੁਖਮਨ ਐਂਟਰਟੇਨਮੈਂਟ ਵੱਲੋਂ ਇਹ Song release ਕੀਤਾ ਗਿਆ ਜੀ। ਸਾਡੇ ਪ੍ਰੋਡਿਊਸਰ ਨੇ ਗੁਰਲਾਬ ਬਰਾੜ ਬਾਈ ਜੀ ਕੈਨੇਡਾ ਤੋਂ। ਹਾਂਜੀ।
ਮੈਮ, ਗਾਣੇ ਦੀਆਂ ਦੋ ਸਤਰਾਂ ਜ਼ਰੂਰ ਸਾਨੂੰ ਸੁਣਾਓ।
ਹਾਂਜੀ, ਜ਼ਰੂਰ ਜੀ। ਗੱਜ ਛਾਤੀਆਂ ਸੁੰਗੜ ਹੋਈਆਂ ਛੋਟੀਆਂ, ਗੱਜ ਛਾਤੀਆਂ ਸੁੰਗੜ ਹੋਈਆਂ ਛੋਟੀਆਂ, ਨੀਵੀਂ ਸਾਡੀ ਹੋ ਗਈ ਧੌਣ ਬਈ। ਦੇਸ਼ ਗੋਰਿਆਂ ਤੋਂ ਬਚਾ ਲਿਆ ਭਗਤ ਸਿਆਂ, ਹੋ ਚਿੱਟੇ ਤੋਂ ਬਚਾਊ ਕੌਣ ਬਈ। ਦੇਸ਼ ਗੋਰਿਆਂ ਤੋਂ ਬਚਾ ਲਿਆ ਭਗਤ ਸਿਆਂ, ਹੋ ਚਿੱਟੇ ਤੋਂ ਬਚਾਊ ਕੌਣ ਬਈ।
ਮੈਮ, ਕੀ ਮੰਗਦੇ ਹੋ, ਕਿਹਦੀ ਕਿਸ ਨੂੰ ਲੋੜ ਆ ਅ, ਬਚਾਉਣ ਦੀ? ਕਿਉਂਕਿ ਦੇਖੋ, ਹਰ ਬਾਰੇ ਸਰਕਾਰ ਜਿਹੜੀ ਆ ਅ, ਵਾਅਦੇ ਕਰਦੀ ਹੈ, ਕਹਿ ਸਕਦੇ ਹਾਂ ਕਿ ਸਰਕਾਰ ਵੀ ਉਪਰਾਲੇ ਕਰ ਰਹੀ ਹੈ ਆਪਦੇ ਪੱਧਰ 'ਤੇ, ਪਰ ਕੌਣ ਬਚਾ ਸਕਦਾ ਹੈ ਨੌਜਵਾਨਾਂ ਨੂੰ ਇਸ ਚਿੱਟੇ ਦਲਦਲ?
ਹਾਂਜੀ, ਦੇਖੋ, ਗੌਰਮੈਂਟ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ, ਹੈ ਨਾ। ਅਤੇ ਸਭ ਤੋਂ ਵੱਡੀ ਰੋਲ ਕਿਹਦਾ ਹੈਗਾ? ਪੇਰੈਂਟਸ ਦਾ ਰੋਲ ਹੈ ਜੀ ਬੱਚਿਆਂ ਨੂੰ ਨਸ਼ਿਆਂ ਤੋਂ ਰੂ ਦੂਰ ਰੱਖਣ ਦਾ, ਕਿਉਂਕਿ ਜੇ ਪੇਰੈਂਟਸ ਆਪਣੇ ਬੱਚਿਆਂ ਲਈ ਟਾਈਮ ਕੱਢਣਗੇ, ਉਹਨਾਂ ਲਈ ਟਾਈਮ ਸਪੈਂਡ ਕਰਨਗੇ, ਉਹਨਾਂ ਦਾ ਚੰਗਾ ਬੁਰਾ ਸੋਚ ਸੋਚਣਗੇ, ਉਹਨਾਂ ਨੂੰ ਦੱਸਣਗੇ ਕਿ ਇਹਨਾਂ ਨਸ਼ਿਆਂ ਦੇ ਕਿੰਨੇ ਨੁਕਸਾਨ ਆ, ਤਾਂ ਆਟੋਮੈਟਿਕਲੀ ਨਸ਼ਾ ਸਾਡੇ ਸਮਾਜ ਤੋਂ ਦੂਰ ਹੋ ਜਾਣਾ। ਕਿਉਂਕਿ ਪੇਰੈਂਟਸ ਤਾਂ ਖੁਦ ਫੋਨਾਂ 'ਤੇ ਲੱਗੇ ਹੋਏ ਨੇ, ਤਾਂ ਬੱਚਿਆਂ ਲਈ ਤਾਂ ਉਹਨਾਂ ਨੂੰ ਕੋਈ ਹੈ ਨਹੀਂ, ਕੇਅਰ ਹੀ ਹੈ ਨਹੀਂ ਗੀ ਕਿ ਉਹ ਕਿੱਥੇ ਜਾਂਦੇ ਆ, ਕਿੱਥੇ ਆਉਂਦੇ ਆ। ਸਭ ਤੋਂ ਵੱਡਾ ਰੋਲ ਪੇਰੈਂਟਸ ਦਾ ਜੀ। ਗੌਰਮੈਂਟ ਬਾਅਦ 'ਚ ਕੁਛ ਕਰ ਸਕਦੀ ਹੈ, ਪਹਿਲਾਂ ਪੇਰੈਂਟਸ ਕਰਨਗੇ।
ਮੈਮ, ਮੈਂ ਸੁਣਨ 'ਚ ਵੀ ਆਇਆ ਵੀ ਗਾਣੇ ਵਿੱਚ ਅਸੀਂ ਵੀ ਸੁਣਿਆ ਇੱਕ ਸਰਕਾਰ ਦੇ ਪਾਰਟਿਕੂਲਰ ਕੋਈ ਨਾਮ ਲਿਆ, ਅਹ ਕੀ ਗਾਣੇ ਦੀਆਂ ਸਤਰਾਂ ਸੀਗੀਆਂ ਤੇ ਕੀ ਕੰਟਰੋਵਰਸੀ ਹੋਈ ਹੈ?
ਜੀ ਹਾਂ, ਹਾਂਜੀ, ਬਹੁਤ ਜ਼ਿਆਦਾ ਮੈਨੂੰ ਪ੍ਰੋਬਲਮ ਆ ਰਹੀ ਹੈ ਜੀ। ਦਿਨ ਰਾਤ ਮੈਨੂੰ ਇਹੀ ਕਾਲਸ ਆਉਂਦੀਆਂ ਕਿ ਮੈਮ ਤੁਸੀਂ ਕੋਈ ਆਪ ਸਰਕਾਰ ਨੂੰ ਸਪੋਰਟ ਕੀਤੀ ਹੈ, ਤੁਸੀਂ ਇਸ ਲਈ ਇਹ Song ਕੀਤਾ, ਚਿੱਟਾ Song ਕੀਤਾ। ਦੇਖੋ, ਮੈਂ ਇੱਦਾਂ ਦਾ ਕੁਛ ਨਹੀਂ ਕੀਤਾ। ਮੈਂ ਇੱਕ ਸਾਡੇ ਸਮਾਜ ਦੀ ਬਹੁਤ ਵੱਡੀ ਲੋੜ ਸੀ। ਜੇ ਕੋਈ ਆਰਟਿਸਟ ਚੰਗਾ ਗੀਤ ਲੈ ਕੇ ਆਉਂਦਾ ਤਾਂ ਤੁਸੀਂ ਉਹਦੇ ਵਿੱਚੋਂ ਵੀ ਨੈਗੇਟਿਵਿਟੀ ਨੂੰ ਕਿਉਂ ਦੇਖਦੇ ਹੋ? ਉਹਦੇ ਵਿੱਚ ਕੁਛ ਚੰਗਾ ਵੀ ਦੇਖਿਆ ਕਰੋ। ਮੈਂ ਦੇਖੋ ਗੀ ਉਸ ਗੀਤ ਵਿੱਚ ਕੁਛ ਇੱਦਾਂ ਨਹੀਂ ਬੋਲਿਆ ਕਿਸੇ ਨੂੰ ਕਿ ਤੁਸੀਂ ਆਪ ਸਰਕਾਰ ਨੂੰ ਵੋਟਾਂ ਪਾਓ ਜਾਂ ਮੈਂ ਆਪ ਸਰਕਾਰ ਨੂੰ ਸਪੋਰਟ ਕਰ ਰਹੀ ਹਾਂ। ਸਿਰਫ ਉਹ 'ਚ ਦੋ ਲਾਈਨਾਂ ਨੇ, ਕੁਝ ਆਸ ਹੁਣ ਸਾਨੂੰ ਆਪ ਸਰਕਾਰ ਤੋਂ, ਜੋ ਤੈਨੂੰ ਮੰਨਦੀ ਮੁਰੀਦ ਹੈ, ਕਹਿੰਦੀ ਸੁਪਨੇ ਸਾਕਾਰ ਤੇਰੇ ਕਰਨੇ, ਤੇਰੇ ਬਣ ਕੇ ਮੁਰੀਦ ਹੈ। ਮੈਂ ਸਿਰਫ ਇੱਕ ਸਾਡੀ ਗੌਰਮੈਂਟ ਅੱਗੇ ਇੱਕ ਅਪੀਲ ਕੀਤੀ ਆ, ਅਰਜ਼ ਕੀਤੀ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵਿੱਚ ਦੂਰ ਕਰੋ। ਠੀਕ ਹੈ ਜੀ। ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਆ, ਪਿਛਲੇ ਸਰਕਾਰਾਂ ਨੇ ਵੀ ਕੀਤੇ ਆ, ਇਹਨਾਂ ਨੇ ਵੀ ਕੀਤੇ ਆ, ਠੀਕ ਹੈ ਨਾ। ਅਤੇ ਮੌਜੂਦਾ ਸਰਕਾਰ ਆਪ ਸਰਕਾਰ ਹੈ ਤਾਂ ਮੈਂ ਇਹਨਾਂ ਨੂੰ ਹੀ ਬੋਲੂੰਗੀ ਨਾ। ਹੁਣ ਮੈਂ ਪਿਛਲੀਆਂ ਸਰਕਾਰਾਂ ਨੂੰ ਤਾਂ ਬੋਲਣ ਨਹੀਂ ਲੱਗੀ, ਠੀਕ ਹੈ ਨਾ। ਇਹਨਾਂ ਨੂੰ ਮੈਂ ਅਪੀਲ ਕਰ ਸਕਦੀ ਹਾਂ।
ਕੀ ਲੱਗਦਾ ਮੈਮ, ਕਿੰਨਾ ਕੁ ਫਰਕ ਪਿਆ ਪਿਛਲੇ ਸਾਲਾਂ ਨਾਲੋਂ ਇਸ ਵਾਰ ਜਿਹੜਾ ਚਿੱਟੇ ਦੀ ਮੌਤ ਦਰ ਵਧੇ ਆ ਜਾਂ ਘਟੇ ਆ?
ਦੇਖੋ ਜੀ, ਸੱਚਾਈ ਤਾਂ ਇਹ ਹੈ ਕਿ ਕਾਫੀ ਹੱਦ ਤੱਕ ਜਿਹੜਾ ਨਸ਼ਾ ਬਹੁਤ ਘੱਟ ਚੁੱਕਿਆ, ਕਿਉਂਕਿ ਬਹੁਤ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲ ਰਿਹਾ। ਆਟੋਮੈਟਿਕਲੀ ਜਦੋਂ ਬ- ਕੋਈ ਬੱਚੇ ਫਰੀ ਰਹਿੰਦੇ ਆ ਤਾਂ ਉਹਨਾਂ ਦਾ ਆਸੇ-ਪਾਸੇ ਫਾਲਤੂ ਚੀਜ਼ਾਂ ਵੱਲ ਧਿਆਨ ਜਾਂਦਾ, ਨਸ਼ਿਆਂ ਵੱਲ ਜਾਂਦਾ, ਹੈ ਨਾ। ਤਾਂ ਉਹਨਾਂ ਨੂੰ ਕੁਛ ਹੌਸਲਾ ਹੋਇਆ, ਸਰਕਾਰ ਕਰ ਰਹੀ ਆ ਸਾਰਿਆਂ ਨੂੰ ਨੌਕਰੀਆਂ ਦੀ ਜਿੰਨਾ, ਪਰ ਜਿਨ੍ਹਾਂ ਦੀ ਯੋਗਤਾ ਉਹਨਾਂ ਨੂੰ ਮਿਲ ਰਹੀ ਹੈ, ਕੋਈ ਸਿਫਾਰਸ਼ 'ਤੇ ਨਹੀਂ ਮਿਲ ਰਹੀ, ਠੀਕ ਹੈ ਜੀ। ਉਹਨਾਂ ਦੀ ਯੋਗਤਾ ਅਨੁਸਾਰ ਸਾਰਿਆਂ ਨੂੰ ਨੌਕਰੀਆਂ ਮਿਲ ਰਹੀਆਂ, ਸਭ ਕੁਛ ਵਧੀਆ ਹੋ ਰਿਹਾ। ਲੋੜ ਹੈ ਬਸ ਥੋੜ੍ਹੀ ਪੇਰੈਂਟਸ ਆਪਣੇ ਅਵੇਅਰ ਹੋਣ, ਬੱਚਿਆਂ ਪ੍ਰਤੀ ਧਿਆਨ ਦੇਣ।
ਮੈਮ, ਜ਼ਿਆਦਾ ਮਾਰ ਧਾੜ ਵਾਲੇ ਗੀਤ ਹੀ ਕਲਾਕਾਰ ਗਾਉਂਦੇ, ਤੁਸੀਂ ਚਿੱਟੇ ਵਾਲਾ ਗੀਤ ਕਿਉਂ ਚੁਣਿਆ, ਕਿਉਂ ਚੋਣ ਕਰਨੀ ਪਈ ਇਹ ਗੀਤ?
ਹਾਂਜੀ, ਮੈਂ ਪਹਿਲਾਂ ਹੀ ਦੱਸਿਆ ਕਿ ਮੈਨੂੰ ਮੇਰੇ ਦਿਲ ਦੀ ਤਮੰਨਾ ਸੀ ਕਿ ਮੈਂ ਕੁਛ ਇੱਦਾਂ ਦੇ Song ਵੀ ਕਰਾਂ ਜੋ ਸਾਡੇ ਸਮਾਜ ਨੂੰ ਕੁਛ ਸੇਧ ਦੇ ਸਕਣ, ਹੈ ਨਾ। ਅਤੇ ਇੱਕ ਬਾਕੀ ਸਾਡੇ ਮਤਲਬ ਕਿ ਅੱਜ ਦੇ ਟਾਈਮ ਦੀ ਲੋੜ ਵੀ ਸੀਗੀ। ਤਾਂ ਮੈਨੂੰ ਮੈਂ ਸਾਰੇ ਸਿੰਗਰਸ ਨੂੰ, ਆਰਟਿਸਟ ਨੂੰ ਕਹਿੰਦੀ ਵੀ ਹਾਂ ਕਿ ਤੁਸੀਂ ਪਲੀਜ਼ ਤੁਹਾਨੂੰ ਤੁਸੀਂ ਮੈਂ ਮੰਨਦੀ ਹਾਂ ਤਾਂ ਆਪਾਂ ਹੋਰ ਕੁਛ ਅਵੇਅਰ ਨਹੀਂ ਕਰ ਸਕਦੇ, ਆਪਣੇ ਗੀਤਾਂ ਰਾਹੀਂ ਅਵੇਅਰ ਕਰ ਸਕਦੇ ਹਾਂ ਅਸੀਂ ਸਾਰੇ ਆਰਟਿਸਟ। ਤੁਸੀਂ ਸਾਰਿਆਂ ਦਾ ਫਰਜ਼ ਬਣਦਾ ਕਿ ਤੁਸੀਂ ਇੱਦਾਂ ਦੇ Song ਵੀ ਕਰੋ ਜੋ ਸਾਡੇ ਪੰਜਾਬ ਲਈ ਅੱਜ ਬਹੁਤ ਜ਼ਿਆਦਾ ਲੋੜ ਆ।
ਮੈਮ
ਕੀ ਕੀ ਅਪੀਲ ਕਰੋਗੇ ਮੈਮ ਜਿਹੜੇ ਸਰੋਤੇ ਆ ਤੁਹਾਡੇ?
ਹਾਂਜੀ, ਸਰੋਤਿਆਂ ਨੂੰ ਮੈਂ ਇਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਜਿੱਦਾਂ ਸਾਰੇ ਮੇਰੇ ਗੀਤਾਂ ਨੂੰ ਵੀ ਸਪੋਰਟ ਕੀਤੀ ਆ, ਹੈ ਨਾ। ਇਹ ਮੇਰਾ ਗੀਤ ਇੱਕ ਕਮਰਸ਼ੀਅਲ Song ਨਹੀਂ ਹੈਗਾ, ਠੀਕ ਆ ਜੀ। ਇਹ ਇੱਕ ਮੇਰੀ ਇੱਕ ਬੇਨਤੀ ਆ, ਕਿਉਂਕਿ ਮੇਰਾ ਇਕੱਲੀ ਦਾ Song ਨਹੀਂ ਹੈਗਾ, ਆਪਣੇ ਸਾਰਿਆਂ ਦਾ Song ਆ। ਤੁਸੀਂ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਕਿਉਂਕਿ ਮੈਂ ਇਸ ਗੀਤ ਰਾਹੀਂ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਅਵੇਅਰ ਕਰ ਸਕਾਂ। ਮੇਰੀ ਇੱਕ ਕੋਸ਼ਿਸ਼ ਹੈ ਜੀ, ਇੱਕ ਸਾਰੀ ਸਾਰੀ ਟੀਮ ਵੱਲੋਂ ਕੋਸ਼ਿਸ਼ ਆ।
ਮੈਮ, ਕੀ ਮੈਸੇਜ ਦਿਓਗੇ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੇ ਦਲਦਲ ਚੋਂ ਅਹ, ਵੜ ਚੁੱਕੇ ਨੇ ਜਾਂ ਨਿਕਲਣਾ ਚਾਹੁੰਦੇ ਨੇ?
ਹਾਂਜੀ, ਮੈਂ ਇਹੀ ਅਪੀਲ ਕਰਦੀ ਹਾਂ ਕਿ ਦੇਖੋ, ਪੇਰੈਂਟਸ ਨੇ ਤੁਸੀਂ ਸਭ ਕੁਛ ਹੋ, ਹੈ ਨਾ। ਪੇਰੈਂਟਸ ਤੁਹਾਨੂੰ ਦੇਖ ਕੇ ਜਿਉਂਦੇ ਆ, ਉਹਨਾਂ ਦੀਆਂ ਕਿੰਨੀਆਂ ਉਮੀਦਾਂ ਹੁੰਦੀਆਂ ਤੁਹਾਡੇ ਤੋਂ ਕਿ ਸਾਡਾ ਬੱਚਾ ਵੱਡਾ ਹੋ ਕੇ ਮੈਂ ਆਪਣੇ ਬੱਚੇ ਨੂੰ ਕੁਛ ਬਣਾਉਣਾ, ਹੈ ਨਾ। ਸਾਰਿਆਂ ਦੇ ਅਲੱਗ-ਅਲੱਗ ਡਰੀਮ ਹੁੰਦੇ ਆ ਅਤੇ ਤੁਸੀਂ ਦੇਖੋ ਉਹਨਾਂ ਦੇ ਸਾਰੇ ਡਰੀਮਾਂ 'ਤੇ ਪਾਣੀ ਫੇਰਦੇ ਹੋ। ਪਹਿਲੀ ਗੱਲ ਤਾਂ ਤੁਸੀਂ ਆਪਦਾ ਫਿਊਚਰ ਖਰਾਬ ਕਰਦੇ ਹੋ, ਕਿਉਂਕਿ ਜ਼ਿੰਦਗੀ ਸਿਰਫ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ ਮਿਲਦੀ। ਤੁਸੀਂ ਆਪਣੀ ਲਾਈਫ ਨੂੰ ਪਿਆਰ ਕਰੋ, ਲਾਈਫ ਨੂੰ ਇੰਜੋਏ ਕਰੋ, ਠੀਕ ਹੈ। ਨਸ਼ੇ ਵਿੱਚੋਂ ਤੁਹਾਨੂੰ ਕੁਛ ਨਹੀਂ ਮਿਲਣ ਲੱਗਿਆ, ਇਹ 'ਚ ਸਿਰਫ ਇੱਕ ਐਂਡ ਮੌਤ ਆ। ਇਹ ਤੁਸੀਂ ਸੱਚ ਹੈ, ਕੌੜਾ ਸੱਚ ਹੈ, ਇਸ ਤੋਂ ਇਲਾਵਾ ਤੁਹਾਨੂੰ ਕੁਛ ਹੋਰ ਨਹੀਂ ਮਿਲਣ ਵਾਲਾ।
ਮੈਮ, ਇੱਕ ਦੋ ਲਾਈਨਾਂ ਹੋਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਇਸ ਕਿੱਤੇ ਦੀਆਂ।
ਹਾਂਜੀ। ਕਈ ਭੈਣਾਂ ਦੇ ਕਈ ਭੈਣਾਂ ਦੇ ਸੁਹਾਗ ਸਿਰੋਂ ਉੱਠ ਗਏ, ਮਾਵਾਂ ਦੇ ਕਈ ਪੁੱਤ ਮਰ ਗਏ। ਕਈ ਭੈਣਾਂ ਦੇ ਸੁਹਾਗ ਸਿਰ ਉੱਠ ਗਏ, ਮਾਵਾਂ ਦੇ ਕਈ ਪੁੱਤ ਤੁਰ ਗਏ। ਗੁਰੂ ਪੀਰਾਂ ਦੀ ਪੰਜਾਬ ਸੀਗਾ ਧਰਤੀ, ਕਿਹੜੇ ਰਾਹ ਨੂੰ ਲੋਕ ਤੁਰ ਪਏ। ਗੁਰੂ ਪੀਰਾਂ ਦੀ ਪੰਜਾਬ ਸੀਗਾ ਧਰਤੀ, ਕਿਹੜੇ ਰਾਹ ਨੂੰ ਲੋਕ ਤੁਰ ਪਏ। ਸਾਡੇ ਆਉਂਦਾ ਏ ਕਲੇਜਾ ਸੱਚੀ ਮੂੰਹ ਨੂੰ, ਅੱਖੀਆਂ ਚੋਂ ਆਉਂਦਾ ਰੋਣ ਬਈ। ਦੇਸ਼ ਗੋਰਿਆਂ ਤੋਂ ਬਚਾ ਲਿਆ ਭਗਤ ਸਿਆਂ, ਹੋ ਚਿੱਟੇ ਤੋਂ ਬਚਾਊ ਕੌਣ ਬਈ। ਦੇਸ਼ ਗੋਰਿਆਂ ਤੋਂ ਬਚਾ ਲਿਆ ਭਗਤ ਸਿਆਂ, ਹੋ ਚਿੱਟੇ ਤੋਂ ਬਚਾਊ ਕੌਣ ਬਈ।
ਠੀਕ ਹੈ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।